ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਇਹ ਜਿਮਨੀ ਚੋਣਾਂ ਸੈਮੀਫਾਈਨਲ ਦੇ ਤੌਰ ਤੇ ਦੇਖੀਆਂ ਜਾ ਰਹੀਆਂ ਸੀ, ਪਰ ਆਮ ਆਦਮੀ ਪਾਰਟੀ ਦੇ ਵੱਲੋਂ ਪੂਰਨ ਤੌਰ ਦੇ ਉੱਤੇ ਲੀਡ ਬਣਾਈ ਹੋਈ ਹੈ ਤੇ ਹੁਣ ਸਥਿਤੀ ਪੂਰੀ ਤੌਰ ਦੇ ਉੱਤੇ ਜਿਹੜੀ ਹੈਗੀ ਉਹ ਸਾਫ਼ ਹੋ ਚੁੱਕੀ ਹੈਗੀ, ਪਿਕਚਰ ਕਲੀਅਰ ਹੋ ਚੁੱਕੀ ਹੈਗੀ। ਲਗਭਗ ਸੰਜੀਵ ਅਰੋੜਾ ਨੂੰ ਹੁਣ ਤੱਕ ਤੇਤੀ ਹਜ਼ਾਰ ਚੁਤਾਲੀ ਵੋਟਾਂ ਜਿਹੜੀਆਂ ਨੇ ਉਹ ਪੈ ਚੁੱਕੀਆਂ ਨੇਗੀਆਂ। ਲਗਭਗ ਬਾਨਵੇਂ ਸੌ ਦੇ ਕਰੀਬ ਜਿਹੜੇ ਨੇ ਉਹ ਲੀਡ ਦੇ ਉੱਤੇ ਚੱਲ ਰਹੇ ਨੇ। ਪਹਿਲੇ ਰਾਊਂਡ ਤੋਂ ਲੈ ਕੇ ਤੇਰ੍ਹਵੇਂ ਰਾਊਂਡ ਤੱਕ ਲਗਾਤਾਰ ਸੰਜੀਵ ਅਰੋੜਾ ਜਿਹੜੇ ਨੇ ਉਹ ਲੀਡ ਤੇ ਚੱਲ ਰਹੇ ਨੇ। ਤੇ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਦਫ਼ਤਰ ਵੀ ਹੁਣ ਭੰਗੜੇ ਪੈਣੇ ਸ਼ੁਰੂ ਹੋ ਗਏ ਨੇ। ਲੱਡੂਆਂ ਦਾ ਆਰਡਰ ਪੂਰਾ ਹੋ ਗਿਆ ਤੇ ਹੁਣ ਲੱਡੂ ਵੰਡਣੇ ਵੀ ਸ਼ੁਰੂ ਹੋ ਗਏ ਨੇ, ਕਿਉਂਕਿ ਆਮ ਆਦਮੀ ਪਾਰਟੀ ਪੂਰਨ ਤੌਰ ਦੇ ਉੱਤੇ ਜਿੱਤ ਦੇ ਜਿਹੜੀ ਹੈ ਉਹ ਬਿਲਕੁਲ ਕਰੀਬ ਹੈ। ਪੂਰਨ ਤੌਰ ਤੇ ਸਥਿਤੀ ਸਾਫ਼ ਹੋ ਚੁੱਕੀ ਹੈ, ਕਿਉਂਕਿ ਲੀਡ ਜਿਹੜੀ ਹੈ ਉਹ ਬਹੁਤ ਵੱਧ ਗਈ ਹੈ, ਕਿਉਂਕਿ ਨੌ ਹਜ਼ਾਰ ਦੀ ਲੀਡ ਵੱਧ ਗਈ ਹੈ। ਜੇ ਪੁਰਾਣੀਆਂ ਦੀ ਗੱਲ ਕਰੀਏ ਤਾਂ ਪਹਿਲਾਂ ਭਾਰਤ ਭੂਸ਼ਣ ਆਸ਼ੂ ਅੱਠ ਹਜ਼ਾਰ ਦੀ ਲੀਡ ਤੋਂ ਹਾਰੇ ਸੀ, ਪਰ ਇਸ ਵਾਰ ਨੌ ਹਜ਼ਾਰ ਦੀ ਲੀਡ ਬਣ ਗਈ ਹੈ। ਸਿਰਫ ਇੱਕ ਰਾਊਂਡ ਬਾਕੀ ਹੈ, ਪੂਰਨ ਤੌਰ ਤੇ ਸਥਿਤੀ ਕਲੀਅਰ ਹੈ। ਆਮ ਆਦਮੀ ਪਾਰਟੀ ਦੇ ਹਿੱਸੇ ਇਹ ਜਿਹੜੀਆਂ ਨੇ ਚੋਣਾਂ ਆ ਚੁੱਕੀਆਂ ਨੇ। ਬਾਈ ਇਲੈਕਸ਼ਨ ਸੱਤਾ ਧਿਰ ਦੀ ਹੁੰਦੀ ਹੈ, ਉਹ ਕਲੀਅਰ ਹੋ ਚੁੱਕਿਆ ਹੈ। ਦੂਜੇ ਪਾਸੇ ਜਿਸ ਤਰ੍ਹਾਂ ਦਾ ਰਿਪੋਰਟ ਕਾਰਡ ਆਮ ਆਦਮੀ ਪਾਰਟੀ ਲੈ ਕੇ ਗਈ ਸੀ, ਉਸ ਦਾ ਅਸਰ ਜਿਹੜਾ ਹੈ ਉਹ ਸਿੱਧੇ ਤੌਰ ਤੇ ਦੇਖਣ ਨੂੰ ਮਿਲ ਰਿਹਾ ਹੈ। ਦੂਜੇ ਪਾਸੇ ਕਾਂਗਰਸ ਦੀ ਗੱਲ ਕਰ ਲਈਏ ਤਾਂ ਭਾਰਤ ਭੂਸ਼ਣ ਆਸ਼ੂ ਨੂੰ ਹੁਣ ਤੱਕ ਬਾਈ ਹਜ਼ਾਰ ਨੌ ਸੌ ਅਠਾਹਠ ਵੋਟਾਂ ਜਿਹੜੀਆਂ ਨੇ ਉਹ ਪਈਆਂ ਨੇ। ਨਤੀਜਾ ਬਹੁਤਾ ਮਾੜਾ ਨਹੀਂ, ਪਰ ਕਿਤੇ ਨਾ ਕਿਤੇ ਉਮੀਦ ਲਗਾਈ ਜਾ ਰਹੀ ਸੀ ਕਿ ਕਾਂਗਰਸ ਇਹ ਚੋਣ ਨੂੰ ਜਿੱਤ ਸਕਦੀ ਹੈ, ਕਿਉਂਕਿ ਕੈਂਡੀਡੇਟ ਕਾਫੀ ਮਜ਼ਬੂਤ ਸੀ। ਪਰ ਦੂਜੇ ਪਾਸੇ ਧੜੇਬੰਦੀ ਦੇ ਸਵਾਲ ਖੜੇ ਹੋਏ। ਕਿਹਾ ਜਾ ਰਿਹਾ ਸੀ ਕਿ ਕਾਂਗਰਸ ਦਾ ਤਾਂ ਆਪਸੀ ਕਾਟੋ ਕਲੇਸ਼ ਹੀ ਖਤਮ ਨਹੀਂ ਹੋ ਰਿਹਾ, ਤਾਂ ਕਿੱਥੋਂ ਜਿੱਤ ਵੱਲ ਵਧਣੇ ਸੀ, ਕਿਉਂਕਿ ਇਹ ਚੋਣਾਂ ਦੇ ਵਿੱਚ ਨਾ ਤਾਂ ਪ੍ਰਧਾਨ ਨਜ਼ਰ ਆਏ ਤੇ ਨਾ ਹੀ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਨਜ਼ਰ ਆਏ। ਲਗਾਤਾਰ ਧੜੇਬੰਦੀ ਨਜ਼ਰ ਆ ਰਹੀ ਸੀ ਤੇ ਉਸ ਦਾ ਅਸਰ ਜਿਹੜਾ ਹੈ ਉਹ ਚੋਣਾਂ ਤੇ ਜ਼ਰੂਰ ਨਜ਼ਰ ਆਇਆ, ਕਿਉਂਕਿ ਲੁਧਿਆਣਾ ਦੇ ਐਮਪੀ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਕਿ ਪਾਰਟੀ ਦੇ ਪ੍ਰਧਾਨ ਵੀ ਨੇ, ਉਹਨਾਂ ਦੇ ਵੱਲੋਂ ਵੀ ਪ੍ਰਚਾਰ ਦੇ ਵਿੱਚ ਕੋਈ ਵੀ ਹਿੱਸਾ ਨਹੀਂ ਪਾਇਆ ਗਿਆ। ਪਰ ਦੂਜੇ ਪਾਸੇ ਜੇ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਨੂੰ ਅੱਛਾ ਵੋਟ ਬੈਂਕ ਜਿਹੜਾ ਏ ਉਹ ਮਿਲਿਆ ਏ। ਵੋਟ ਬੈਂਕ ਬੀਜੇਪੀ ਦਾ ਵਧਿਆ ਏ। ਹੁਣ ਤੱਕ ਬੀਜੇਪੀ ਅਠਾਰਾਂ ਹਜ਼ਾਰ ਛੇ ਸੌ ਛਿਹੱਤਰ ਵੋਟਾਂ ਲੈ ਚੁੱਕੀ ਹੈ, ਹਾਲੇ ਇੱਕ ਰਾਊਂਡ ਹੋਰ ਬਾਕੀ ਹੈ। ਤਾਂ ਉਸ ਹਿਸਾਬ ਦੇ ਨਾਲ ਬੀਜੇਪੀ ਦਾ ਇੱਕ ਅੱਛਾ ਵੋਟ ਬੈਂਕ ਇਸ ਵਾਰ ਵਧਿਆ ਹੈ, ਕਿਉਂਕਿ ਕੇਂਦਰੀ ਮੰਤਰੀ ਰਵਨੀਤ ਬਿੱਟੂ ਲਗਾਤਾਰ ਮੈਦਾਨ ਦੇ ਵਿੱਚ ਐਕਟਿਵ ਸਨ। ਰਵਨੀਤ ਬਿੱਟੂ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਸੀ ਤੇ ਇਸ ਤੋਂ ਪਹਿਲਾਂ ਵੀ ਰਵਨੀਤ ਬਿੱਟੂ ਦੇ ਕਰਕੇ ਜਿੱਤ ਤੱਕ ਕੋਸ਼ਿਸ਼ ਸੀ, ਪਰ ਜਿੱਤ ਤਾਂ ਨਹੀਂ, ਇੱਕ ਰਾਊਂਡ ਦੇ ਵਿੱਚ ਦੂਜੇ ਨੰਬਰ ਤੇ ਆਏ, ਹੁਣ ਲਗਾਤਾਰ ਤੀਜੇ ਨੰਬਰ ਤੇ ਬਣੇ ਹੋਏ ਨੇ। ਵੋਟਾਂ ਵੱਧ ਰਹੀਆਂ ਨੇ, ਵੋਟ ਬੈਂਕ ਵੱਧ ਰਿਹਾ ਹੈ। ਕਿਤੇ ਨਾ ਕਿਤੇ ਸੀ ਕਿ ਇਹ ਚੋਣਾਂ ਦੇ ਵਿੱਚ ਜੇਕਰ ਬੀਜੇਪੀ ਚੰਗਾ ਪਰਫਾਰਮ ਕਰਦੀ ਹੈ ਤਾਂ ਉਸ ਚੀਜ਼ ਦਾ ਅਸਰ ਜਿਹੜਾ ਸਤਾਈ ਦੇ ਵਿੱਚ ਨਜ਼ਰ ਆਉਣਾ ਸੀ, ਕਿਉਂਕਿ ਹਾਲੇ ਤੱਕ ਬੀਜੇਪੀ ਦਾ ਕੋਈ ਬਹੁਤਾ ਚੰਗਾ ਪ੍ਰਭਾਵ ਪੰਜਾਬ ਦੇ ਵਿੱਚ ਨਜ਼ਰ ਨਹੀਂ ਆਇਆ, ਪਰ ਇਹ ਵੋਟਾਂ ਦੇ ਨਾਲ ਵੋਟ ਬੈਂਕ ਵੀ ਵਧਿਆ ਤੇ ਕਿਤੇ ਨਾ ਕਿਤੇ ਆਸ ਜਿਹੜੀ ਆ ਉਹ ਜ਼ਰੂਰ ਲਗਾਈ ਜਾ ਰਹੀ ਸੀ, ਕਿਉਂਕਿ ਫਰਕ ਜਿਹੜਾ ਏ ਉਹ ਭਾਰਤ ਭੂਸ਼ਣ ਆਸ਼ੂ ਦੇ ਨਾਲ ਲਗਭਗ ਚਾਰ ਹਜ਼ਾਰ ਦੇ ਕਰੀਬ ਜਿਹੜਾ ਏ ਉਹ ਚੱਲ ਰਿਹਾ ਹੈ। ਜੀਵਨ ਗੁਪਤਾ ਜਿਹੜੇ ਨੇ ਚਾਰ ਹਜ਼ਾਰ ਪਿੱਛੇ ਜਿਹੜੇ ਆ ਉਹ ਭਾਰਤ ਭੂਸ਼ਣ ਆਸ਼ੂ ਤੋਂ ਚੱਲ ਰਿਹਾ, ਤਾਂ ਕਿਤੇ ਨਾ ਕਿਤੇ ਟਫ ਕੰਪੀਟੀਸ਼ਨ ਹੈ ਇਸ ਵੇਲੇ ਬਣਿਆ ਹੋਇਆ ਹੈ। ਬੀਜੇਪੀ ਨੇ ਆਪਣੀ ਵੋਟ ਬੈਂਕ ਅੱਛੀ ਕਮਾਈ ਹੈ। ਰਵਨੀਤ ਬਿੱਟੂ ਇਸ ਤੋਂ ਪਹਿਲਾਂ ਜਦੋਂ ਦੋ ਹਜ਼ਾਰ ਚੌਵੀ ਦੇ ਵਿੱਚ ਲੋਕ ਸਭਾ ਚੋਣ ਇੱਥੋਂ ਲੜੇ ਸੀ ਤਾਂ ਲੁਧਿਆਣਾ ਵੈਸਟ ਦੇ ਵਿੱਚ ਉਹਨਾਂ ਨੂੰ ਸਭ ਤੋਂ ਵੱਧ ਵੋਟ ਪਈ ਸੀ, ਤਾਂ ਉਹਦਾ ਅਸਰ ਜਿਹੜਾ ਏ ਕਿਤੇ ਨਾ ਕਿਤੇ ਰਿਹਾ ਹੈ। ਉੱਥੇ ਗੱਲ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਦੀ, ਇੱਕ ਉਮੀਦ ਸੀ ਕਿ ਸ਼੍ਰੋਮਣੀ ਅਕਾਲੀ ਦਲ ਕਮ ਬੈਕ ਕਰੇਗੀ, ਪਰ ਸ਼੍ਰੋਮਣੀ ਅਕਾਲੀ ਦਲ ਨੂੰ ਮਹਿਜ਼ ਹਾਲੇ ਤੱਕ ਸੱਤ ਹਜ਼ਾਰ ਸੱਤ ਸੌ ਉਨਤਾਲੀ ਵੋਟਾਂ ਪਈਆਂ ਨੇ। ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਸੱਤ ਹਜ਼ਾਰ ਸੱਤ ਸੌ ਉਨਤਾਲੀ ਵੋਟਾਂ ਪਈਆਂ ਨੇ। ਸੁਖਬੀਰ ਬਾਦਲ ਨੇ ਇੱਕ ਨਵੇਂ ਚਿਹਰੇ ਦੇ ਨਾਲ ਖੇਡਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਦੇ ਵੱਲੋਂ ਬਹੁਤਾ ਚੰਗਾ ਰਿਸਪੌਂਸ ਨਹੀਂ ਆਇਆ। ਉਮੀਦ ਕੀਤੀ ਜਾ ਰਹੀ ਸੀ ਕਿ ਅਕਾਲੀ ਦਲ ਨੂੰ ਲਗਭਗ ਬਾਲੀਆਂ ਨਾ ਤਾਂ ਸੋਲਾਂ ਤੋਂ ਸਤਾਰਾਂ ਹਜ਼ਾਰ ਵੋਟਾਂ ਜਿਹੜੀਆਂ ਨੇ ਉਹ ਪੈਣਗੀਆਂ, ਪਰ ਕਿਤੇ ਨਾ ਕਿਤੇ ਗਰਾਰੀ ਅੜੀ ਪਈ ਹੈ ਕਿ ਕਿਤੇ ਅਕਾਲੀ ਦਲ ਦੀ ਇਸ ਵਾਰ ਵੀ ਜ਼ਮਾਨਤ ਜ਼ਬਤ ਨਾ ਹੋ ਜੇ। ਇਹ ਸਵਾਲ ਜਿਹੜੇ ਨੇ ਇਹ ਵੀ ਖੜੇ ਕੀਤੇ ਜਾ ਰਹੇ ਨੇ, ਕਿਉਂਕਿ ਇਹੀ ਚੋਣਾਂ ਜਿਹੜੀਆਂ ਨੇ ਉਹ ਅਕਾਲੀ ਦਲ ਦੇ ਕਮਬੈਕ ਦੇ ਤੌਰ ਤੇ ਸਾਹਮਣੇ ਆਉਣੀਆਂ ਸੀ, ਪਰ ਇਹ ਕਮਬੈਕ ਜਿਹੜਾ ਹੈ ਉਹ ਨਜ਼ਰ ਖਾਸ ਤੌਰ ਤੇ ਨਹੀਂ ਆ ਰਿਹਾ, ਕਿਉਂਕਿ ਸੁਖਬੀਰ ਸਿੰਘ ਬਾਦਲ ਵੀ ਲਗਾਤਾਰ ਐਕਟਿਵ ਸੀ, ਜੁਆਇਨਿੰਗਾਂ ਵੀ ਹੋ ਰਹੀਆਂ ਸੀ, ਪਰ ਉਹਦਾ ਅਸਰ ਜਿਹੜਾ ਹੈ ਉਹ ਨਜ਼ਰ ਨਹੀਂ ਆਇਆ। ਆਮ ਆਦਮੀ ਪਾਰਟੀ ਜੇਕਰ ਇਹ ਚੋਣ ਜਿੱਤਦੀ ਹੈ ਤਾਂ ਉਸਦੇ ਕੀ ਕੀ ਫਾਇਦੇ ਹੋਣਗੇ? ਪਹਿਲੀ ਗੱਲ, ਆਮ ਆਦਮੀ ਪਾਰਟੀ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਸੀ ਕਿ ਜੇਕਰ ਸੰਜੀਵ ਅਰੋੜਾ ਇੱਥੋਂ ਜਿੱਤਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਲਿਜਾਇਆ ਜਾਵੇਗਾ, ਮੰਤਰਾਲੇ ਦਿੱਤਾ ਜਾਵੇਗਾ, ਮੰਤਰੀ ਬਣਾਇਆ ਜਾਵੇਗਾ। ਇਹ ਫਾਇਦਾ ਲੁਧਿਆਣਾ ਵੈਸਟ ਨੂੰ ਹੋਵੇਗਾ, ਜੇਕਰ ਉੱਥੋਂ ਦੇ ਮੰਤਰੀ ਜਿਹੜੇ ਨੇ ਉਹ ਸੰਜੀਵ ਅਰੋੜਾ ਹੋਣਗੇ ਤਾਂ ਉਹ ਈਜ਼ੀਲੀ ਕੰਮ ਕਰਵਾ ਸਕਣਗੇ। ਤੇ ਨੰਬਰ ਦੋ ਤੇ ਸਭ ਤੋਂ ਵੱਡਾ ਫਾਇਦਾ ਤੇ ਸਭ ਤੋਂ ਵੱਡਾ ਵਿਰੋਧੀਆਂ ਦਾ ਸਵਾਲ, ਅਰਵਿੰਦ ਕੇਜਰੀਵਾਲ ਦੇ ਰਾਜ ਸਭਾ ਦੇ ਰਾਹ ਜਿਹੜੇ ਨੇ ਉਹ ਸੰਜੀਵ ਅਰੋੜਾ ਨੇ ਖੋਲ ਦਿੱਤੇ ਨੇ। ਹੁਣ ਰਾਜ ਸਭਾ ਦੇ ਮੈਂਬਰ ਲੁਧਿਆਣੇ ਤੋਂ ਐਮਐਲਏ ਬਣੇ, ਐਮਐਲਏ ਤੋਂ ਬਾਅਦ ਮੰਤਰੀ ਬਣ ਗਏ ਤੇ ਉਸ ਦੀ ਜਗ੍ਹਾ ਰਾਜ ਸਭਾ ਜਾਣਗੇ ਅਰਵਿੰਦ ਕੇਜਰੀਵਾਲ। ਇਹ ਸਵਾਲ ਖੜੇ ਹੋ ਰਹੇ ਸੀ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਪਹਿਲਾਂ ਵੀ ਸਵਾਲ ਜਿਹੜੇ ਚੁੱਕੇ ਗਏ ਵਿਰੋਧੀ ਧਿਰਾਂ ਦੇ ਵੱਲੋਂ ਕਿ ਅਰਵਿੰਦ ਕੇਜਰੀਵਾਲ ਨੇ ਰਾਜ ਸਭਾ ਜਾਣ ਦੇ ਲਈ ਜਿਹੜਾ ਏ ਇਹ ਇੱਕ ਨਵਾਂ ਪੈਂਤਰਾ ਅਜ਼ਮਾਇਆ ਹੈ, ਪਰ ਇਹ ਪੈਂਤਰਾ ਕੰਮ ਜਿਹੜਾ ਹੈ ਉਹ ਪੂਰਨ ਤੌਰ ਤੇ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਕਰ ਗਿਆ ਹੈ। ਤਾਂ ਪੂਰਨ ਤੌਰ ਤੇ ਜਿੱਤ ਜਿਹੜੀ ਹੈ ਉਹ ਵੀ ਸਾਹਮਣੇ ਹੋ ਗਈ ਹੈ, ਸਥਿਤੀ ਸਾਫ਼ ਹੋ ਗਈ ਹੈ, ਆਮ ਆਦਮੀ ਪਾਰਟੀ ਲਗਾਤਾਰ ਲੀਡ ਦੇ ਨਾਲ ਅੱਗੇ ਚੱਲ ਰਹੀ ਹੈ।